ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Pendu Maa Putt channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਚੱਲੇ ਹਾਂ ਜੀ ਜਲੰਧਰ। ਅੱਜ ਆਪਾਂ Manvir ਵਾਸਤੇ ਬਹੁਤ ਇੰਪੋਰਟੈਂਟ ਚੀਜ਼ ਲੈਣੀ, ਜਿਹੜੀ ਕਿ ਤਕਰੀਬਨ ਬੱਚਿਆਂ ਨੂੰ ਲੋੜ ਪੈਂਦੀ ਹੈ ਸਟੱਡੀ ਵਾਸਤੇ। ਤੇ ਇਹ ਜੀ ਮੈਂ ਆਪਾਂ ਹੋ ਗਏ ਹਾਂ ਰੈਡੀ ਸ਼ੈਡੀ। ਤੇ ਮੈਂ ਪਾ ਲਈ ਜੀ ਜੁੱਤੀ ਤੇ ਸਿੰਪਲ ਜਿਹਾ ਸੂਟ। ਹੁਣ ਆਪਾਂ ਚੱਲਦੇ ਹਾਂ ਜੀ ਜਲੰਧਰ ਨੂੰ। ਮੈਂ ਆਪਣੀ ਬੋਟਲ ਲੈ ਲਾਂ, ਮੇਰੀ ਬੋਟਲ ਮੇਰੇ ਨਾਲ ਹੀ ਹੁੰਦੀ ਪਾਣੀ ਵਾਲੀ, ਕਿਉਂਕਿ ਮੈਂ ਪਾਣੀ ਨਹੀਂ ਪੀਂਦੀ ਹੁੰਦੀ ਕਿਤੇ ਵੀ ਮੇਰੀ ਪ੍ਰੋਬਲਮ ਕਰਕੇ। ਤਾਂ ਮੈਂ ਕਿੰਨੇ ਚਿਰ ਬਾਅਦ ਚੋਂ ਬਿੰਦੀ ਲਾਈ, ਬਿੰਦੀ ਲਾਉਣੀ ਮੈਂ ਛੱਡ ਹੀ ਦਿੱਤੀ ਸੀ। ਮੈਂ ਕਿਹਾ ਨਹੀਂ ਲਾਇਆ ਕਰਾਂ, ਅਸੀਂ ਕਿਹੜਾ ਬੁੱਢੇ ਹੋ ਗਏ ਹਾਂ। ਤੇ ਮੇਰਾ ਜਨਾਬ ਜੀ ਅੱਜ ਆ ਗਏ ਸੀ ਜਲਦੀ, ਕਿਉਂਕਿ ਇਹਦੀ ਇੰਪੋਰਟੈਂਟ ਚੀਜ਼ ਲੈਣੀ ਆਪਾਂ ਅੱਜ। ਕੀ ਸਿੱਟਿਆ? ਕੀ ਸਿੱਟਿਆ? ਅੱਛਾ, ਚੱਲ ਕੱਢ ਲਾ। ਜੈ ਬਾਬਾ ਜੀ। ਇਹ ਸੀ ਫੋਟੋ ਬਾਬਾ ਜੀ ਦੀ ਜਿਹੜੀ ਲੱਥ ਗਈ ਸੀ। ਚਲੋ ਜੀ, ਤਾਂ ਹੁਣ ਜਲੰਧਰ ਪਹੁੰਚ ਕੇ ਵੀਡੀਓ ਬਣਾਵਾਂਗੇ। ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ ਮਨੀ ਦਾ ਜਿਹੜਾ ਸਮਾਨ ਲਿਆ। ਇਹ ਵਾਲਾ ਕਿਹੜਾ ਵਾ? HP। Hi fi ਬੰਦੇ, ਹਾਈ ਫਾਈ ਚੀਜ਼ ਪਸੰਦ ਆਉਂਦੀ। ਇਹ ਵਾਲਾ ਪਸੰਦ ਨਹੀਂ, Lenovo ਦਾ ਪਸੰਦ ਹੈ।
ਦੋਨੋਂ ਸਹੀ Laptop ਦਿਖਾਣੀ ਸਰ।
ਲਾਇਆ ਨਹੀਂ ਨਾ ਮੈਂ ਆਪਣੀ ਦੁਕਾਨ। Trouble Tracers।
ਭਾਜੀ, ਆਹ ਡਨ ਹੈ।
ਇਹ ਡਨ ਕਰ ਦਿੱਤਾ।
ਤੇ ਇੱਕ ਪ੍ਰਿੰਟਰ ਦੇ।
12,900 ਰੁਪਏ। ਇਹਦੇ ਵਿੱਚ ਪ੍ਰਿੰਟ, ਸਕੈਨ, ਕਾਪੀ, ਵਾਈਫਾਈ, ਠੀਕ ਹੈ। ਪਲੱਸ ਇਹਦੇ ਵਿੱਚ 6000 ਕਲਰ ਤੇ 6000 ਬਲੈਕ ਪੇਜਿਸ ਦੀ ਆਲਰੇਡੀ ਵਿੱਚ ਹੈਗੀ ਆ। 12,000 ਪੇਜਿਸ ਹੋ ਗਏ, ਠੀਕ ਹੈ। ਤੇ ਇਸ ਤੋਂ ਬਾਅਦ ਜੇ ਤੁਸੀਂ ਆਪਣਾ, ਇਸ ਤੋਂ ਬਾਅਦ ਜਦੋਂ ਇੰਕ ਖਤਮ ਹੋ ਜਾਏਗੀ, ਜਦੋਂ ਫੇਰ ਰੀਫਿਲ ਕਰੋਗੇ, 2000 ਦੀ ਇੰਕ ਪਏਗੀ ਤੇ ਉਹਦੀ ਕਾਸਟ ਤੁਹਾਨੂੰ ਪਰ ਪੇਜ ਫੇਰ ਉਹ 12,000 ਪੇਜਿਸ ਨਿਕਲੂਗੇ। ਇੱਦਾਂ ਦੇ ਸਾਰੇ ਕੰਮ ਇੱਥੇ ਹੋ ਜਾਂਦੇ ਆ। ਬੈਸਟ ਪ੍ਰਿੰਟਰ ਹੈ ਇਹ।
ਆਪਣੇ ਦੇ ਲਈ ਉਹ ਇਹਨਾਂ ਤੋਂ ਮਹਿੰਗੇ ਪੈਂਦੇ ਆ।
ਹਾਂਜੀ।
ਕਿੰਨਾ ਸਮਾਨ ਮਨੀ ਇਹਨਾਂ ਦਾ ਹੀ ਆ, ਪਗੀਜ਼, ਪਗੀਜ਼, ਪਗੀਜ਼ ਦਾ। ਇੱਥੇ ਜੀ ਲੈਣਾ ਗਿਆ ਆਪਾਂ ਪਗੀ ਵਾਸਤੇ ਬੈਠਣ ਨੂੰ ਉਹ ਗੱਦਾ ਜਿਹਾ ਉਹਦਾ। ਨਹੀਂ, ਨਹੀਂ, ਇਦਾਂ ਦੇ ਨਹੀਂ, ਜਿਹੜੇ ਉਹ ਸਾਈਡ ਤੇ ਤਾਂ ਗੋਲ ਬਣਿਆ ਹੁੰਦਾ, ਉਹਦੇ ਵਿੱਚ ਛੋਟੇ ਹੈ ਨਹੀਂ?
बेड नहीं है। बेड खत्म हो गए।
ਉਹ ਇੱਕ ਹੀ ਵੱਡੇ ਹੀ ਆ ਉਹ ਵਾਲੇ?
ਫਟੇ ਹੋਏ।
ਇੱਥੇ ਅਸੀਂ ਆਏ ਸੀ ਪਗੀ ਦਾ ਬੈੱਡ ਲੈਣ, ਸਾਨੂੰ ਬੈੱਡ ਮਿਲਿਆ ਹੀ ਨਹੀਂ, ਖਤਮ ਹੋਏ ਹੋਏ ਸਾਰੇ ਬੈੱਡ। ਇਹ ਜੀ ਆਪਾਂ ਆ ਗਏ ਆ ਜੀ ਘਰ। ਅੱਜ ਛੋਟਾ ਜਿਹਾ ਹੀ vlog ਬਣਾਇਆ। ਇਹ ਨੰਨੂ ਨੂੰ ਲੈ ਦਿੱਤਾ ਜੀ ਆਪਾਂ Laptop. ਬੈਗ ਉਹਨਾਂ ਨੇ ਨਾਲ ਹੀ ਦਿੰਦੇ ਹੁੰਦੇ ਆ HP ਦਾ। ਇਹ Laptop ਜੀ ਲੈ ਦਿੱਤਾ ਆਪਾਂ Manvir ਨੂੰ। ਤੇ ਬੈੱਡ ਬੁੱਡ ਤੇ ਕਿਹਾ ਉਹਨਾਂ ਨੇ ਰੱਖ ਕੇ ਚਲਾਉਣਾ ਨਹੀਂ, ਕਿਸੇ ਟੇਬਲ ਦੇ ਉੱਤੇ ਜਾਂ ਕੁਛ ਐਦਾਂ ਚਲਾਉਣਾ। ਇਹ ਮਨੀ ਦੀ ਸਟੱਡੀ ਵਾਸਤੇ ਲੈ ਦਿੱਤਾ ਜੀ ਆਪਾਂ ਇਹਨੂੰ। ਤੇ ਕਿੰਨੇ ਚ ਪਿਆ ਤੇ ਇਹਦੇ ਨਾਲ ਸਾਨੂੰ ਕੀ ਮਿਲਿਆ, ਇਹ ਹੁਣ ਫਿਰ vlog ਬਣਾਵਾਂਗੇ। ਥੱਕ ਗਏ, ਉੱਥੇ ਬੜਾ ਹੀ ਰਸ਼ ਸੀਗਾ ਉਹਨਾਂ ਦੀ ਦੁਕਾਨ ਤੇ, ਬਹੁਤ ਦੂਰੋਂ ਦੂਰੋਂ ਲੋਕ ਉਹਨਾਂ ਦੇ ਆਉਂਦੇ Laptop ਲੈਣ। ਤੇ ਇਹ ਲੈ ਦਿੱਤਾ ਜੀ Printer, Printer HP ਦਾ ਲੈ ਦਿੱਤਾ ਹੈ, Printer ਵੀ HP ਦਾ ਹੀ ਆ। ਤੇ ਉਹ ਮਤਲਬ ਕਿ ਉਹਨਾਂ ਨੇ ਕਿਹਾ ਇਹਨੂੰ ਖੋਲ੍ਹਿਓ ਨਾ Printer ਨੂੰ, ਤੇ ਉਹ ਆਪ ਆਊਗੇ ਉਹ Printer ਸਾਡੇ ਘਰੇ ਇੰਸਟਾਲ ਕਰਨ ਵਾਸਤੇ। ਫਿਰ ਮੈਂ ਇੱਥੇ ਪ੍ਰੈਸ ਟੇਬਲ ਲਾ ਦੂੰਗੀ, ਆਹ ਚੇਅਰ ਬਾਹਰ ਕੱਢ ਦੂੰਗੀ ਆਪਣੇ ਰੂਮ ਚੋਂ, ਕਿਉਂਕਿ ਜਿੱਥੇ ਉਹ ਉਹਨਾਂ ਨੇ ਉਹ ਲਾਉਣਾ ਵਾ ਪਰਮਾਨੈਂਟ, ਉੱਥੇ ਰੱਖਣਾ ਪੈਣਾ ਇਹੋ। ਤੇ ਇੱਦਾਂ ਕਰਕੇ ਸ਼ਾਮ ਦੇ ਟਾਈਮ ਗਏ ਤਾਂ ਬੜੀ ਸਿਰ ਵੀ ਦੁਖਣ ਲੱਗ ਪਿਆ, ਮੇਰੀਆਂ ਆਹ ਚੀਜ਼ਾਂ ਬਹੁਤ ਦੁਖਣ ਲੱਗ ਪੈਂਦੀਆਂ। ਉਹਨਾਂ ਦੇ ਕੂਲਿੰਗ ਬਹੁਤ ਜ਼ਿਆਦਾ ਸੀਗੀ ਜਿਨ੍ਹਾਂ ਦੇ ਲੈ ਕੇ ਆਏ ਅਸੀਂ ਇਹੋ Laptop. ਬਹੁਤ ਹੀ ਜੈਨੂਅਨ ਰੇਟ ਆ ਤੇ ਵਧੀਆ ਉਹਨਾਂ ਦੀ ਸਰਵਿਸ ਆ। ਤੁਸੀਂ ਬਜਾਜ ਵਾਲਿਆਂ ਦਾ ਕਾਰਡ ਬਣਾ ਕੇ ਉਹਦੇ ਉੱਤੇ ਕਿਸ਼ਤਾਂ 'ਤੇ ਵੀ ਲੈ ਸਕਦੇ ਆ Laptop, ਤੇ ਮਤਲਬ ਕਿ ਪੂਰੀ ਪੁੱਛ ਗਿੱਛ ਵੀ ਕਰ ਸਕਦੇ ਆ। ਤੇ ਜਾ ਕੇ ਪੂਰੀ ਇਹ ਨਹੀਂ ਵੀ ਤੁਸੀਂ ਜਿੱਦਣ ਗਏ ਉੱਦਣ ਹੀ Laptop ਖਰੀਦਣਾ ਜਾਂ Printer ਖਰੀਦਣਾ। ਉਹ ਤੁਹਾਨੂੰ ਵਧੀਆ ਤਰ੍ਹਾਂ ਡੀਲ ਕਰਦੇ ਆ, ਸਾਰੇ ਫੀਚਰਸ ਵਗੈਰਾ ਦੱਸ ਦਿੰਦੇ ਆ ਤੇ ਤੁਹਾਡੀ ਮਰਜ਼ੀ ਆ ਤੁਸੀਂ ਖਰੀਦੋ, ਚਾਹੇ ਤੁਸੀਂ ਨੈਕਸਟ ਡੇ ਜਾ ਕੇ ਲੈ ਲਓ, ਚਾਹੇ ਜਦੋਂ ਮਰਜ਼ੀ ਆਓ। ਮੇਰੀ ਫੋਨ 'ਤੇ ਗੱਲ ਹੋਈ ਸੀ ਉਹਨਾਂ ਨਾਲ ਦੋ ਤਿੰਨ ਵਾਰ। ਮੈਂ ਉਹਨਾਂ ਨੂੰ ਦੱਸਿਆ ਸੀ ਸਾਡੀਆਂ ਕੀ, ਉਹਨੂੰ ਕੀ ਕਹੀਦਾ, ਡਿਮਾਂਡਸ ਆ ਇਹਦੇ ਵਿੱਚ, ਕਿੱਦਾਂ ਦਾ ਸਾਨੂੰ ਚਾਹੀਦਾ, ਕੀ ਕੀ ਫੀਚਰਸ ਹੋਣ।
ਤੇ ਚਲੋ ਜੀ, ਬਹੁਤ ਸਿਰ ਦੁਖਦਾ ਮੇਰਾ, ਮੈਂ ਰੋਟੀ ਵੀ ਨਹੀਂ ਖਾਧੀ ਅੱਜ ਚੰਗੀ ਤਰ੍ਹਾਂ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਜੀ ਆਪਾਂ ਅੱਜ ਦੇ vlog the and. ਦੱਸਿਓ ਤੁਸੀਂ ਵੀ ਕਿਹਨਾਂ ਕਿਹਨਾਂ ਦੇ ਬੱਚੇ ਹੁਣ ਵੱਡੇ ਹੋ ਗਏ ਆ ਤੇ ਸਟੱਡੀ ਵਾਸਤੇ Laptop, Printer, ਸਾਰੀਆਂ ਚੀਜ਼ਾਂ ਚਾਹੀਦੀਆਂ। ਤੇ ਜੇ ਮੇਰੇ vlog ਵਧੀਆ ਲੱਗਦੇ ਆ ਤੇ ਪਲੀਜ਼ ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਜੀ ਸਾਰਿਆਂ ਨੂੰ।